HoshiarPurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ preet grewal. ਸੋ ਅੱਜ ਦੇ ਇਸ ਐਪੀਸੋਡ ਵਿੱਚ ਅਸੀਂ ਗੱਲਬਾਤ ਕਰਾਂਗੇ aam adami party ਵੱਲੋਂ ਲਿਆਂਦੇ ਗਏ land pooling policy ਦੇ ਉੱਪਰ। ਸੋ ਕਾਫੀ ਜਗ੍ਹਾ ਤੇ ਇਸ ਚੀਜ਼ ਦਾ ਵਿਰੋਧ ਵੀ ਹੋ ਰਿਹਾ ਹੈ। ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਕਿਸਾਨਾਂ ਵੱਲੋਂ ਵੀ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ। ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਟੂਡੀਓ ਵਿੱਚ ਇੱਕ ਵਾਰ ਫਿਰ ਤੋਂ ਮੌਜੂਦ ਨੇ ਮੇਰੇ ਸਹਿਯੋਗੀ ਸਾਥੀ chetan kashyap। ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਚੇਤਨ ਜੀ, ਆਪਾਂ ਅੱਜ ਗੱਲ ਕਰਾਂਗੇ land policy ਦੀ। ਸੋ ਜੇ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਵਿਰੋਧ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਵੜਨ ਨਹੀਂ ਦਿੱਤਾ ਜਾਊਗਾ। ਤੁਸੀਂ ਇਸ ਚੀਜ਼ ਤੇ ਕੀ ਕਹਿੰਦੇ ਹੋ ਜੀ?
ਦੇਖੋ, land pooling policy ਭਾਵੇਂ ਸਰਕਾਰ ਵੱਡੀਆਂ ਵੱਡੀਆਂ ਦੁਹਾਈਆਂ ਦੇ ਰਹੀ ਆ, ਮੁੱਖ ਮੰਤਰੀ bhagwant maan, ਪਰੰਤੂ ਦੂਜੇ ਪਾਸੇ ਜੇਕਰ ਆਪਾਂ ਪਹਿਲਾਂ ਤਾਂ ਜੋ ਸਾਡੇ ਤੱਕ ਅੰਕੜੇ ਆ, ਜੋ ਅਸੀਂ ਆਮ ਤੌਰ ਤੇ ਖਬਰਾਂ ਦੇ ਵਿੱਚ ਸੁਣਦੇ ਆ ਕਿ ਦੱਸਿਆ ਜਾ ਰਿਹਾ ਕਿ punjab ਦਾ ਜਿਹੜਾ 65,000 ਦੇ ਕਰੀਬ ਏਕੜ ਦੇ ਕਰੀਬ ਲਗਭਗ ਰਕਬਾ ਜਿਹਨੂੰ ਸਰਕਾਰ ਐਕਵਾਇਰ ਕਰਨ ਜਾ ਰਹੀ ਹੈ land pooling ਸਕੀਮ ਦੇ ਤਹਿਤ, ਹੈ ਨਾ ਜੀ। ਫਿਰ ਉੱਥੇ ਇਹ ਕਲੋਨੀਆਂ ਜਿਹੜੀਆਂ ਤਿਆਰ ਕੀਤੀਆਂ ਜਾਣਗੀਆਂ ਸਰਕਾਰੀ ਕਹਿ ਲਓ ਇੱਕ ਤਰ੍ਹਾਂ ਦੇ ਨਾਲ। ਤਾਂ ਵਿਰੋਧ ਆ ਜਿਹੜਾ ਬਹੁਤ ਵੱਡੇ ਪੱਧਰ ਤੇ ਪ੍ਰੀਤ ਜੀ ਉਹਦਾ ਹੋ ਰਿਹਾ ਵਾ। ਤੇ ਦੂਜੇ ਪਾਸੇ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰ ਲਈਏ ਤਾਂ ਹੁਸ਼ਿਆਰਪੁਰ ਦੇ ਵਿੱਚ ਅੱਜ ਵੱਖ-ਵੱਖ ਥਾਵਾਂ ਤੇ ਜਿਹੜੇ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਤਕਰੀਬਨ 7 ਤੋਂ 8 ਥਾਵਾਂ ਤੇ ਜਿਹੜੇ ਉਹ ਬੋਰਡ ਲੱਗ ਚੁੱਕੇ ਨੇ, ਤਾਂ ਜਿਨ੍ਹਾਂ ਬੋਰਡਾਂ ਦੇ ਵਿੱਚ ਲਿਖਿਆ ਕਿ ਝਾੜੂ ਵਾਲਿਆਂ ਦੀ ਸਾਡੇ ਪਿੰਡਾਂ ਦੇ ਵਿੱਚ, ਸਾਡੇ ਇਲਾਕਿਆਂ ਦੇ ਵਿੱਚ ਨੋ ਐਂਟਰੀ ਆ। ਤੇ ਜੇਕਰ ਕੋਈ ਵੀ aam adami party ਦਾ leader ਪਿੰਡ ਦੇ ਵਿੱਚ ਮੀਟਿੰਗ ਕਰਨ ਆਉਂਦਾ ਹੈ ਜਾਂ ਕੋਈ ਪਾਰਟੀ ਦਾ ਪ੍ਰਚਾਰ ਕਰਨ ਦੇ ਲਈ ਆਉਂਦਾ ਹੈ ਤਾਂ ਉਸ ਦਾ ਜੋ ਵੀ ਹਸ਼ਰ ਕੀਤਾ ਜਾਵੇਗਾ ਉਸ ਦੇ ਲਈ ਉਹ leader ਆ ਜਿਹੜਾ ਉਹ ਖੁਦ ਜ਼ਿੰਮੇਵਾਰ ਹੋਵੇਗਾ। ਤਾਂ ਇਸ ਤੋਂ ਪਹਿਲਾਂ ਵੀ ਅਸੀਂ ਦੋ ਖਬਰਾਂ ਨਸ਼ਰ ਕਰ ਚੁੱਕੇ ਹਾਂ ਅੱਜ ਦੇ ਦਿਨ ਹੀ, ਤੇ ਮੈਨੂੰ ਲੱਗਦਾ ਕਿ ਉਹਨਾਂ ਖਬਰਾਂ ਦੇ ਵਿੱਚ ਸਾਫ਼ ਤੌਰ ਤੇ ਸਪਸ਼ਟ ਰੂਪ ਦੇ ਵਿੱਚ ਜਿਹੜਾ ਉਹ ਰੋਸ ਹੈ ਜ਼ਿਮੀਂਦਾਰਾਂ ਦਾ, ਉਹਨਾਂ ਜ਼ਮੀਨ ਮਾਲਕਾਂ ਦਾ ਜਿਨ੍ਹਾਂ ਦੀ ਜ਼ਮੀਨ land pooling ਸਕੀਮ ਦੇ ਅੰਡਰ ਜਿਹੜੀ ਆ ਚੁੱਕੀ ਹੈ ਜਾਂ ਜਿਸ ਨੂੰ ਸਰਕਾਰ ਐਕਵਾਇਰ ਕਰੇਗੀ। ਤਾਂ ਬਹੁਤ ਵੱਡੇ ਪੱਧਰ ਤੇ ਜਿਹੜਾ ਰੋਹ ਹੈ punjab ਭਰ ਦੇ ਵਿੱਚ ਹੈ, ਹੁਸ਼ਿਆਰਪੁਰ ਦੇ ਵਿੱਚ ਜਿਹੜਾ ਹੁਣ ਬਹੁਤ ਜ਼ਿਆਦਾ ਤਿੱਖਾ ਇੱਕ ਰੂਪ ਹੈ ਅੱਜ ਉਹ ਜ਼ਿਮੀਂਦਾਰਾਂ ਦਾ ਵੇਖਣ ਨੂੰ ਮਿਲਿਆ ਜੀ।
ਪਰ ਚੇਤਨ ਜੀ, ਇਸ ਚੀਜ਼ ਦਾ ਭਵਿੱਖ ਕਿਵੇਂ ਦੇਖਦੇ ਹੋ, ਕੀ ਭਵਿੱਖ ਆ ਜੀ ਇਹਦਾ?
aam adami party ਦੀ ਤੁਸੀਂ ਗੱਲ ਕਰਦੇ ਹੋ, aam adami party ਦੇ ਭਵਿੱਖ ਦੀ ਮੈਂ ਤਾਂ ਇੱਕ ਹੀ ਸਲਾਹ ਉਹਨਾਂ ਨੂੰ ਦੇਣਾ ਚਾਹੁੰਦਾ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਕਿ ਭਾਈ ਜੇਕਰ ਤੁਸੀਂ ਪਿੰਡਾਂ ਦੇ ਵਿੱਚ ਪ੍ਰਚਾਰ ਕਰਨ ਜਾਣਾ ਤੇ ਜਿਹੜੇ ਤੁਸੀਂ ਲੀੜੇ ਕੱਪੜੇ ਪਾਏ ਹੁੰਦੇ ਆ, ਜੇ ਤੁਸੀਂ ਕੁੜਤਾ ਪਜਾਮਾ ਪਾ ਕੇ ਜਾਂਦੇ ਹੋ ਤਾਂ ਇੱਕ ਦੋ ਸੈੱਟ ਫਿਰ ਕੁੜਤੇ ਪਜਾਮਿਆਂ ਦੇ ਵਾਧੂ ਰੱਖ ਲਿਓ, ਲੋਕਾਂ ਨੇ ਤਾਂ ਪਾੜਨੇ ਆ ਜੀ ਉਹ।
ਮੈਂ ਕਿ ਪੱਕੇ ਗੱਡੀ 'ਚ ਇੱਕ ਦੋ ਕੱਪੜੇ ਹੋਰ ਰੱਖ ਲੈਣ।
ਬਾਈ ਜੀ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ, ਜਦੋਂ ਅਸੀਂ ਪੁੱਛਿਆ ਪਿੰਡ ਪੁਰਹੀਰਾਂ ਦੇ ਲੋਕਾਂ ਨੂੰ, ਅਸੀਂ ਕਿਹਾ ਮੇਅਰ ਵੀ ਤੁਹਾਡੇ ਪਿੰਡ ਦਾ, ਕਹਿੰਦੇ ਮੇਅਰ ਆਪਣੇ ਘਰ ਆਵੇ ਜਾਵੇ ਜੇ ਕੋਈ ਇੱਥੇ ਆ ਕੇ ਆਪਣੀ ਰਾਜਨੀਤੀ ਦਿਖਾਈ ਤਾਂ ਅਸੀਂ ਮੇਅਰ ਦੇ ਵੀ ਕੱਪੜੇ ਪਾੜ ਦਿਆਂਗੇ।
ਜੀ, ਚੇਤਨ, ਕਿਹੜੇ ਕਿਹੜੇ ਪਿੰਡਾਂ 'ਚ ਵਿਰੋਧ ਹੋ ਰਿਹਾ ਹੁਸ਼ਿਆਰਪੁਰ ਦੀ ਗੱਲ ਕਰੀਏ?
ਹੁਸ਼ਿਆਰਪੁਰ ਦੀ ਦੇਖੋ ਜੀ, ਸਭ ਤੋਂ ਪਹਿਲਾਂ ਪ੍ਰੀਤ ਜੀ ਤੁਹਾਨੂੰ ਦੱਸਦੇ ਹਾਂ ਕਿ 550 ਦੇ ਕਰੀਬ ਏਕੜ ਦੇ ਕਰੀਬ ਜਿਹੜੀ ਜ਼ਮੀਨ ਆ ਉਹ land ਪੂਲਿੰਗ ਦੇ ਅਧੀਨ ਆਈ ਹੈ, ਜਿਸ ਨੂੰ ਸਰਕਾਰ ਐਕਵਾਇਰ ਕਰਨ ਜਾ ਰਹੀ ਹੈ ਜਾਂ ਕਰੇਗੀ, ਹੈ ਨਾ।
ਤੇ ਪਿੰਡ ਪੁਰਹੀਰਾਂ ਜੀ, ਉਸ ਤੋਂ ਬਾਅਦ ਪਿੰਡ ਸ਼ੇਰਗੜ੍ਹ ਹੈ, ਤੇ ਇਹ ਵੀ ਦੱਸਿਆ ਜਾ ਰਿਹਾ ਕਿ ਪਿੰਡ ਢੋਲਣਵਾਲ ਦੇ ਵੀ ਕੁਝ ਜ਼ਿਮੀਂਦਾਰਾਂ ਦੀ ਜ਼ਮੀਨ ਹੈ ਜਿਹੜੀ ਉਹ ਇਸ ਸਕੀਮ ਦੇ ਤਹਿਤ ਆਈ ਆ, ਤੇ ਇਹਨਾਂ ਪਿੰਡਾਂ ਦੇ ਵਿੱਚ ਹੀ ਜਿਹੜੇ ਉਹ ਬੋਰਡ ਲੱਗੇ ਆ ਨੇ ਜੀ।
ਅੱਛਾ ਜੀ।
ਨੋ ਐਂਟਰੀ ਦੇ aam adami party ਦੇ। ਤਾਂ ਮੇਰੀ ਤਾਂ ਇਹੀ ਸਲਾਹ ਵਾ ਲੀਡਰਾਂ ਨੂੰ, ਤੁਸੀਂ ਪ੍ਰਚਾਰ ਕਰਨ ਜਾਣਾ ਤਾਂ ਤੁਸੀਂ ਫਿਰ ਇੱਕ ਇੱਕ ਦੋ ਦੋ ਸੈੱਟ ਵਾਧੂ ਬਣਾ ਲਿਓ ਆਪਣੇ ਕੱਪੜਿਆਂ ਦੇ, ਕਿਉਂਕਿ ਕਿਸਾਨੀ ਅੰਦੋਲਨ ਦੌਰਾਨ ਭਾਜਪਾ ਆਗੂ ਤਾਂ ਕਈ ਨੰਗੇ ਕਰ ਕਰ ਦੌੜਾਏ ਸੀਗੇ ਉਦੋਂ ਕਿਸਾਨਾਂ ਨੇ, ਜ਼ਿਮੀਂਦਾਰਾਂ ਨੇ ਝਾੜੂ ਵਾਲੇ ਉਦੋਂ ਸਪੋਰਟ ਕਰਦੇ ਸੀ ਇਹਨਾਂ ਦੀ, ਤੇ ਆ ਸੌਖਾ ਇਹਨਾਂ ਲਈ ਵੀ ਇਹ ਨਹੀਂ ਵਕਤ।
ਜੀ। ਪਰ ਚੇਤਨ ਜੀ, ਕਿਸੇ ਟਾਈਮ ਤੇ ਤਾਂ ਆਮ ਆਦਮੀ ਪਾਰਟੀ ਦੇ ਸਾਰੇ leader ਕਹਿੰਦੇ, ਮੋਦੀ ਨੂੰ ਕਹਿੰਦੇ ਸੀਗੇ ਕਿ ਇਹ ਕਾਲੇ ਕਾਨੂੰਨ ਲੈ ਕੇ ਆਏ ਨੇ ਕਿਸਾਨਾਂ ਲਈ, ਜੇ ਇੰਨੇ ਕਾਲੇ ਕਾਨੂੰਨ ਨੇ ਇਹ ਕਾਹਤੋਂ ਹੀ ਵਾਪਸ ਲੈ ਲੈਂਦੇ ਹੁਣ ਤੇ ਸਰਕਾਰ ਇਹਨਾਂ ਦੀ ਹੈ ਜੀ।
ਦੇਖੋ, ਕਿਸੇ ਨੂੰ ਕਹਿਣਾ ਪ੍ਰੀਤ ਜੀ ਬਹੁਤ ਸੌਖਾ, ਕਿਸੇ ਨੂੰ ਕਹਿਣਾ ਉਂਗਲ ਚੱਕਣੀ ਬਹੁਤ ਸੌਖੀ ਹੈ ਜੀ।
ਹਾਂ ਬਿਲਕੁਲ, ਉਂਗਲ ਚੱਕਣੀ ਬਹੁਤ ਸੌਖੀ ਹੈ ਜੀ।
ਜਦੋਂ ਪਤਾ ਤਾਂ ਇੱਕ ਸਾਡੇ ਘਰਾਂ ਦੇ ਵਿੱਚ ਆਮ ਤੌਰ ਤੇ ਕਹਿ ਦਿੰਦੇ ਆ ਕਿ ਬੰਦੇ ਦੇ ਤੇਰੀ ਔਕਾਤ, ਮਾਂ ਪਿਓ ਆਪਣੇ ਪੁੱਤ ਨੂੰ ਕਹਿ ਦਿੰਦੇ ਆ ਤੂੰ ਹੈਗਾ ਕੀ ਆ, ਤੇਰੀ ਔਕਾਤ ਕੀ ਹੈ, ਹੈ ਨਾ ਜੀ।
ਹੂੰ ਬਿਲਕੁਲ ਜੀ ਜੀ ਬਿਲਕੁਲ ਜੀ।
ਸਾਰਿਆਂ ਨੂੰ ਕਹਿ ਦਿੰਦੇ ਆ, ਸਾਨੂੰ ਵੀ ਕਹਿ ਦਿੰਦੇ ਆ।
ਹੂੰ
ਪਰ ਮੈਂ ਉਹੀ ਗੱਲ ਇਹਨਾਂ ਤੇ ਕਹਿਣਾ ਚਾਹੂੰਗਾ, ਬੰਦੇ ਦੀ ਆਪਣੀ ਔਕਾਤ ਦਾ ਤਾਂ ਉਦੋਂ ਪਤਾ ਲੱਗਦਾ ਜਦੋਂ ਆਪਣੇ ਤੇ ਗੱਲ ਹੁੰਦੀ ਹੈ ਜੀ।
ਹੂੰ ਬਿਲਕੁਲ।
ਸਲਾਹਾਂ ਦੇਣੀਆਂ ਸੌਖੀਆਂ bhagwant maan ਜੀ, ਤੁਸੀਂ ਦਿੱਲੀ ਵਾਲੇ ਲਾਲੇ ਦੇ ਮਗਰ ਲਾ ਕੇ ਜਾਂ ਪਤਾ ਨਹੀਂ ਇਹ ਕਿਹਦੀ ਸਕੀਮ ਆ ਕਿ ਸਾਰੇ punjab ਦੇ ਵਿੱਚ ਦੇਖੋ ਇਹਦਾ ਰੋਹ ਹੋ ਰਿਹਾ, ਬਹੁਤ ਵੱਡੇ ਪੱਧਰ ਤੇ ਇਹਦਾ <clears throat> ਜਿਹੜਾ ਵਿਰੋਧ ਹੋ ਰਿਹਾ ਪ੍ਰੀਤ ਜੀ।
ਹੂੰ ਹੂੰ ਬਿਲਕੁਲ। ਹੂੰ
ਪਰ ਪਤਾ ਨਹੀਂ bhagwant maan ਸਾਹਿਬ ਦੀ ਕੀ ਮਜਬੂਰੀ ਹੈ ਕਿ ਉਹਨਾਂ ਦੀ ਕੋਈ ਵਾਹ ਪੇਸ਼ ਨਹੀਂ ਚੱਲਦੀ, ਕਿ ਉਹ arvind kejriwal ਦੇ ਮੂਹਰੇ ਆਪਣੇ ਗੋਡੇ ਘੁੱਟਣੇ ਜਿਹੜੇ ਉਹ ਟੇਕ ਚੁੱਕੇ ਆ, ਪਤਾ ਨਹੀਂ ਕੀ ਮਜਬੂਰੀ ਹੈ ਜੀ।
ਹੂੰ ਬਿਲਕੁਲ। ਹੂੰ
ਹਾਲਾਤ ਤਾਂ ਇੱਥੋਂ ਤੱਕ ਇਹਨਾਂ ਦੇ ਹੋ ਗਏ ਆ ਜੀ, ਇਹਨਾਂ ਦੇ ਆਪਣੇ ਬਹੁਤ ਸਾਰੇ ਆਗੂਆਂ ਨੇ ਜਿਹੜੇ ਉਹ ਅਸਤੀਫੇ ਦੇਣੇ ਸ਼ੁਰੂ ਕਰ ਦਿੱਤੇ ਨੇ ਜੀ।
ਹੂੰ ਫਿਰ ਲੱਗਦਾ punjab ਰੰਗਲਾ punjab ਬਣਦਾ ਪਿਆ
ਰੰਗਲਾ ਤਾਂ ਦੇਖੋ ਪਤਾ ਨਹੀਂ ਬਣਨਾ ਕਿ ਨਹੀਂ ਬਣਨਾ, ਪਰ punjab ਇਹਨਾਂ ਤੋਂ ਝਾੜੂ ਵਾਲੇ ਤੋਂ ਮੁਕਤ ਜ਼ਰੂਰ ਹੋ ਜਾਣਾ।
ਜੀ।
ਤੁਹਾਨੂੰ ਮੈਂ ਦੱਸਾਂ, ਖਬਰ ਲੱਗੀ ਹੈ ਜੀ ਇੱਕ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਅਧੀਨ ਜ਼ਿਲ੍ਹੇ ਦੇ ਅੰਦਰ ਪਿੰਡ ਆਉਂਦੇ ਆ 15-20, ਉੱਥੋਂ ਦੀਆਂ ਪੰਚਾਇਤਾਂ ਨੇ ਮਤੇ ਪਾਏ ਆ ਕਿ ਅਸੀਂ ਆਪਣੀ ਜ਼ਮੀਨ ਆ ਜਿਹੜੀ ਉਹ ਨਹੀਂ ਦੇਣੀ land polling ਸਕੀਮ ਦੇ ਤਹਿਤ।
ਬਿਲਕੁਲ। ਹੂੰ ਕਿਸ ਚੀਜ਼ ਦੇ ਜੀ? ਅੱਛਾ ਜੀ।
ਹੁਣ ਦੂਜੇ ਪਾਸੇ ਉਹ ਸਕੀਮ ਆਈ ਕਿੱਦਾਂ ਪਿੰਡਾਂ ਵਾਲਿਆਂ ਨੂੰ, ਮੈਂ ਉਹ ਵੀ ਦੱਸ ਦਿੰਦਾ ਜੀ।
ਹੂੰ ਹੂੰ
ਮਾਫੀ ਚਾਹੁੰਦਾ, ਮੇਰੀ ਸਿਹਤ ਥੋੜ੍ਹੀ ਜਿਹੀ ਖਰਾਬ ਆ ਤਾਂ ਕਰਕੇ ਵਾਰ-ਵਾਰ ਡਿਸਟਰਬੈਂਸ ਹੋ ਰਹੀ ਹੈ।
ਜੀ ਬਿਲਕੁਲ
ਦੇਖੋ, ਜਦੋਂ ਕਿਸਾਨੀ ਅੰਦੋਲਨ ਆਉਂਦਾ ਜੀ, ਹੁਸ਼ਿਆਰਪੁਰ ਦੇ ਵਿੱਚ ਵੀ ਮੁੱਖ ਮੰਤਰੀ bhagwant maan ਆਏ ਸੀ ਹਲਕਾ ਚੱਬੇਵਾਲ ਦੇ ਵਿੱਚ, ਤਾਂ ਉਦੋਂ ਇੱਥੇ bhagwant maan ਸਾਹਿਬ ਉਦੋਂ ਸਾਂਸਦ ਸੀਗੇ, ਉਦੋਂ ਹਮਦਰਦੀ ਸੀਗੇ, ਬਹੁਤ ਜ਼ਿਆਦਾ ਚਿੰਤਾ ਸੀ ਉਹਨਾਂ ਨੂੰ punjab ਦੀ ਉਸ।
ਜੀ। ਅੱਛਾ ਜੀ। ਜੀ ਕਿ ਕਿਹੜੀ ਕਿਸਾਨੀ ਅੰਦੋਲਨ ਦੀ ਗੱਲ ਕਰ ਰਹੇ ਹੋ, ਜਦੋਂ ਪਹਿਲਾਂ ਲੱਗਾ ਸੀ 2020 ਦੇ ਵਿੱਚ ਜੀ?
ਬਿਲਕੁਲ, ਜਿਹੜਾ ਦਿੱਲੀ ਦੇ ਵਿੱਚ ਲੱਗਾ ਸੀਗਾ, ਪੂਰੇ ਦੇਸ਼ ਭਰ ਦੇ ਵਿੱਚੋਂ ਕਿਸਾਨ ਜਥੇਬੰਦੀਆਂ ਆਈਆਂ ਸੀਗੀਆਂ, punjab ਦੇ ਵੀ ਉਹਦੇ ਵਿੱਚ 40-42 ਜਥੇਬੰਦੀਆਂ ਸੀਗੀਆਂ, ਮੁੱਖ ਤੌਰ ਤੇ ਕੋਈ 31-32 ਜਥੇਬੰਦੀਆਂ ਸੀਗੀਆਂ।
ਜੀ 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 ਜੀ। ਹੂੰ
ਤਾਂ ਉਦੋਂ ਜਦੋਂ ਮੁੱਖ ਮੰਤਰੀ bhagwant maan ਆ, ਉਦੋਂ ਤਾਂ ਉਹ ਸਾਂਸਦ ਸੀਗੇ punjab ਦੇ, ਬਹੁਤ ਹਮਦਰਦ ਸੀਗੇ, ਬਹੁਤ ਜ਼ਿਆਦਾ ਚਿੰਤਾ ਉਹਨਾਂ ਨੂੰ punjab ਦੀ ਸਤਾ ਰਹੀ ਸੀ, ਪੰਜਾਬੀਆਂ ਦੀ ਸਤਾ ਰਹੀ ਸੀ।
ਜੀ ਜੀ
ਅੱਜ ਭਾਵੇਂ ਬਦਲ ਗਏ, ਡਾਵਾਂਡੋਲ ਹੋ ਗਏ, ਉਹਨਾਂ ਦੇ ਸਿਰਦਰਦੀ ਹੈ, ਪਤਾ ਨਹੀਂ ਕੀ ਮਜਬੂਰੀਆਂ।
ਜੀ ਜੀ। ਹੂੰ
ਉਦੋਂ ਖੁਦ ਲੋਕਾਂ ਨੂੰ ਸਲਾਹਾਂ ਦੇ ਕੇ ਜਾਂਦੇ ਸੀਗੇ ਪਿੰਡਾਂ ਦੇ ਲੋਕਾਂ ਨੂੰ ਕਿ ਪਿੰਡਾਂ ਵਾਲਿਓ, ਪੰਚਾਇਤੋਂ ਤੁਸੀਂ ਪੰਚਾਇਤ ਵਾਲਿਆਂ ਨੂੰ ਕਹਿੰਦੇ ਕਿ ਪੰਚਾਇਤ ਵਾਲਿਓ ਤੁਸੀਂ ਮਤੇ ਪਾ ਦਿਓ ਕਿ ਅਸੀਂ ਇਹਨਾਂ ਕਾਨੂੰਨਾਂ ਨੂੰ ਸਿਰੇ ਤੋਂ ਨਕਾਰਦੇ ਹਾਂ, ਅਸੀਂ ਨਹੀਂ ਮੰਨਦੇ।
ਹੂੰ ਹੂੰ ਬਿਲਕੁਲ ਜੀ।
ਤਾਂ ਹੁਣ ਪਿੰਡ ਲੋਕ ਆ ਜਿਹੜੇ ਉਹਨਾਂ ਰਾਹਾਂ ਤੇ ਤੁਰ ਪਏ ਆ ਜੀ।
ਹੂੰ
ਪਰ ਗੱਲ ਫਿਰ ਉੱਥੇ ਹੀ ਆ ਗਈ ਨਾ, ਦੂਜਿਆਂ ਨੂੰ ਕਹਿਣਾ ਤਾਂ ਸੌਖਾ ਹੈ, ਜਦੋਂ ਗੱਲ ਆਪਣੇ ਤੇ ਆਉਂਦੀ ਹੈ ਫਿਰ ਪਤਾ ਲੱਗਦਾ ਕਿ bhagwant maan ਨਿਆਣਾ ਤਾਂ ਹੈ ਨਹੀਂ ਜਿਹੜਾ ਨੂੰ ਨਹੀਂ ਪਤਾ ਲੱਗ ਰਿਹਾ ਕਿ punjab ਦੇ ਵਿੱਚ ਅੱਜ ਕੀ ਲਹਿਰ ਚੱਲ ਰਹੀ ਹੈ।
ਜੀ। ਹੂੰ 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 ਬਿਲਕੁਲ।
ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਾਂਸਦ ਨੇ ਮਾਲਵਿੰਦਰ ਸਿੰਘ ਕੰਗ, ਉਹ ਇੱਕ ਪੋਸਟ ਪਾਉਂਦੇ ਨੇ, ਤੁਸੀਂ ਵੀ ਦੇਖੀ ਹੋਵੇਗੀ ਕਿ ਉਹਨਾਂ ਦੇ ਵਿੱਚ ਹੈਸ਼ਟੈਗ ਕੀਤਾ ਹੋਇਆ ਇਹਨਾਂ ਨੂੰ, arvind kejriwal ਨੂੰ ਤੇ bhagwant maan ਨੂੰ, ਕਿ ਜਿਹੜਾ ਲੋਕਾਂ ਦਾ ਵਿਰੋਧ ਹੈ ਤੇ ਲੋਕਾਂ ਨੂੰ ਨਾਲ ਲੈ ਕੇ ਇਸ ਸਕੀਮ ਤੇ ਅੱਗੇ ਵਧਿਆ ਜਾਵੇ।
ਜੀ ਬਿਲਕੁਲ।
ਖੁੱਲ੍ਹ ਕੇ ਤਾਂ ਨਹੀਂ ਬੋਲੇ, ਕਿਉਂਕਿ aam adami party ਦੇ ਵਿੱਚ ਵੀ ਕਹਿੰਦੇ ਦੋ ਧੜੇ ਆ। ਇੱਕ ਤਾਂ ਇਹ ਧੜਾ ਕਿ ਜਿਹੜਾ ਇੱਕ ਚਾਪਲੂਸੀ ਕਰਨ ਵਾਲਾ, ਜਿੱਦਾਂ ਹੁਸ਼ਿਆਰਪੁਰ ਦੇ ਵਿੱਚ ਵੀ ਹੈਗੇ ਆ leader, ਕੁਛ ਨਹੀਂ ਪੱਲੇ ਕੁਛ ਨਹੀਂ, ਉਹ ਭਾਵੇਂ ਚੇਅਰਮੈਨੀਆਂ ਮਿਲੀਆਂ ਵਾ ਬਹੁਤ ਸਾਰੇ, ਕੋਈ ਇੱਕ ਨਹੀਂ, ਬਸ ਪੱਲੇ ਕੁਛ ਨਹੀਂ, ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ। ਹਾਰ ਪਵਾਉਂਦੇ ਆ, ਰੀਲਾਂ ਲਾਉਂਦੇ ਆ, ਗਾਣੇ ਵਿੱਚ ਵਜਾਉਂਦੇ ਆ ਤੇ ਰੱਖ ਵਿੱਚ ਗਾਣੇ ਲਾ ਕੇ ਆਪਣੇ ਰੀਲਾਂ ਜਿਹੜੀਆਂ ਉਹ ਵਾਇਰਲ ਕਰੀ ਜਾਂਦੇ ਆ। ਤਾਂ ਉਹਨਾਂ ਨੇ ਕਿਹਾ, ਉਹ ਕਹਿਣਾ ਚਾਹੁੰਦੇ ਸੀਗੇ ਉਹ ਕਿ ਤੁਸੀਂ ਨਾਲ ਲੈ ਕੇ ਵਧੋ ਕਿਸਾਨਾਂ ਨੂੰ। ਐਕਸ ਤੋਂ ਜਦੋਂ ਉਹਨਾਂ ਨੇ ਟਵੀਟ ਕੀਤਾ, ਉਹ ਤਾਂ ਚਲੋ ਉਹਨਾਂ ਨੇ ਫਿਰ ਡਿਲੀਟ ਕਰਤਾ, ਬਹੁਤਾ ਸਮਾਂ ਨਹੀਂ ਕੰਗ ਸਾਹਿਬ ਦੇ ਲੱਤਾਂ ਭਾਰ ਚੱਲ ਸਕਿਆ, ਪਰ ਫੇਸਬੁੱਕ ਤੇ ਅਜੇ ਵੀ ਕਿਤੇ ਪੋਸਟ ਹੈਗੀ ਆ ਉਹ ਪਈ ਹੋਆ। ਮਤਲਬ ਕਿ ਇਹਨਾਂ ਤੇ ਆਪਣੇ ਆਗੂਆਂ ਨੂੰ ਵੀ ਪਤਾ ਕਿ ਸਾਡਾ ਕਿਸ ਤਰ੍ਹਾਂ ਦੇ ਨਾਲ ਵਿਰੋਧ ਹੋ ਰਿਹਾ, ਕਿ ਸਾਡਾ ਪਿੰਡਾਂ ਦੇ ਵਿੱਚ ਵੜਨਾ ਲੋਕਾਂ ਨੇ ਔਖਾ ਕਰ ਦੇਣਾ ਪਤਾ ਹੋਣ ਦੇ ਬਾਵਜੂਦ ਵੀ ਫਿਰ ਗੱਲ ਤਾਂ ਉੱਥੇ ਆ ਜਾਂਦੀ ਨੇ ਜੀ।
ਜੀ।
bhagwant maan ਦੀ ਪਤਾ ਨਹੀਂ ਕਿਹੜੀ ਕੁ ਮਜਬੂਰੀ ਹੈ, ਕਿੰਨੀ ਕੁ ਮਜਬੂਰ ਉਹ ਹੋ ਚੁੱਕੇ ਨੇ ਕਿ ਉਹ ਦਿੱਲੀ ਵਾਲਿਆਂ ਦੇ ਮੂਹਰੇ ਨਹੀਂ ਆਪਣੀ ਆਵਾਜ਼ ਚੱਕ ਸਕਦੇ ਜੀ।
ਪਰ ਚੇਤਨ ਜੀ, ਖਜ਼ਾਨਾ ਕਿੰਨਾ ਕੁ ਖਾਲੀ ਹੈ? ਹਮੇਸ਼ਾ ਇਹ ਗੱਲ ਉੱਠਦੀ ਹੈ। ਮੈਨੂੰ ਇੱਕ ਵੀਡੀਓ ਯਾਦ ਆਉਂਦੀ ਹੈ ਜਦੋਂ bhagwant maan ਸਾਹਿਬ ਉਦੋਂ CM ਨਹੀਂ ਸੀਗੇ, ਉਦੋਂ ਕਹਿੰਦੇ ਕਿ ਵਿਰੋਧੀ ਧਿਰ ਹਮੇਸ਼ਾ ਕਹਿੰਦੇ ਕਿ ਖਜ਼ਾਨਾ ਖਾਲੀ ਹੈ, ਜੇ ਉਹ ਖਾਲੀ ਹੈ ਤਾਂ ਉਹਨੂੰ ਪੀਪਾ ਕਹੋ। ਹੁਣ ਇਹਨਾਂ ਦੇ ਕੀ ਹਾਲਾਤ ਨੇ ਜੀ?
ਦੇਖੋ, ਇਹਨਾਂ ਦੇ ਹਾਲਾਤ ਦੀ ਜਿਹੜੀ ਆਪਾਂ ਤਸਵੀਰ ਆ ਉਹ ਆਪਾਂ punjab ਦੇ ਹਾਲਾਤਾਂ ਤੋਂ ਲੈ ਲੈਂਦੇ ਆ ਜੀ। ਮੈਂ ਕਹਿੰਦਾ punjab ਦੇ ਹਾਲਾਤ ਵੀ ਛੱਡ ਦਿਓ, ਅਸੀਂ ਹੁਸ਼ਿਆਰਪੁਰ ਦੇ ਹਾਲਾਤਾਂ ਤੋਂ ਲੈ ਲੈਂਦੇ ਆ ਜੀ। ਹੁਸ਼ਿਆਰਪੁਰ ਦੇ ਅੱਜ ਕੀ ਹਾਲਾਤ ਆ ਪੈਚ ਵਰਕ ਕਰਨ ਨੂੰ ਵੀ ਇਹਨਾਂ ਤੋਂ ਪੈਸਾ ਤੱਕ ਤਾਂ ਹੈ ਨਹੀਂ।
ਜੀ?
ਅਸੀਂ ਖਬਰ ਲਾਈ ਸੀ, ਅਫਸਰ ਬੋਲਿਆ ਸੀ, ਕਹਿੰਦਾ ਸਾਡੇ ਕੋਲ ਨਾ ਬਜਟ ਆ ਨਾ ਪੈਸਾ, ਅਸੀਂ ਕਰੀਏ ਤਾਂ ਕਰੀਏ ਕੀ ਫਿਰ ਮੈਂ ਕਹਿੰਦਾ ਉਹ ਤੋਂ ਤੁਸੀਂ ਹਿਸਾਬ ਲਾ ਲਓ, ਖਜ਼ਾਨਾ ਖਜ਼ੂਨਾ ਕੋਈ ਨਹੀਂ ਇਹਨਾਂ ਦਾ ਵੀ ਪੀਪਾ ਆਉਣਾ ਪਿਛਲੇ ਵਾਲਾ ਤੋਂ ਖਾਲੀ ਪੀਪਾ ਸੀਗਾ, ਇਹਨਾਂ ਦਾ ਪੀਪਾ ਜਿਹੜਾ ਉਹਨਾਂ ਦਾ ਖਾਲੀ ਸੀਗਾ ਤਾਂ ਇਹਨਾਂ ਦਾ ਪੀਪਾ ਜਿਹੜਾ ਖੋਖਲਾ ਹੋ ਚੁੱਕਿਆ, ਥੱਲੇ ਵੀ ਪਾੜ ਚੁੱਕਿਆ ਪੀਪਾ ਇਹਨਾਂ ਦਾ ਮਗਰੋਂ ਵੀ, ਹੈ ਨਾ ਤੇ ਨਹੀਂ ਤਾਂ ਖਾਲੀ ਪੀਪੇ ਦੇ ਵਿੱਚ ਜਦੋਂ ਖੜਕਾਉਂਦੇ ਆ ਵਿੱਚੋਂ ਦੋ ਚਾਰ ਭਾਣੇ ਨਿਕਲ ਆਉਂਦੀ, ਮੈਨੂੰ ਲੱਗਦਾ ਇਹਨਾਂ ਦੇ ਪੱਲੇ ਉਹ ਵੀ ਨਹੀਂ ਰਹੀ।
ਖਬਰ ਲਾਈ ਸੀ ਜੀ, ਜੀ। ਜੀ।
ਉਹ ਜੇ ਹੁੰਦੇ ਤਾਂ ਅੱਜ ਮੁਲਾਜ਼ਮ ਧਰਨਿਆਂ ਤੇ ਨਾ ਹੁੰਦੇ।
ਬਿਲਕੁਲ।
ਵੱਡੇ ਵੱਡੇ ਵਾਅਦੇ ਆ ਜਿਹੜੀ punjab ਸਰਕਾਰ ਕਰ ਰਹੀ ਆ land polling policy ਤੇ, ਹੈ ਨਾ, ਸਕੀਮ ਤੇ, ਕਿ ਜਦੋਂ ਤੱਕ ਕੰਮ ਨਹੀਂ ਸ਼ੁਰੂ ਹੁੰਦਾ ਉੱਥੇ ਕੰਸਟਰਕਸ਼ਨ ਦਾ, ਉਦੋਂ ਤੱਕ ਕਿਸਾਨ ਆਪਣੀ ਉੱਥੇ ਖੇਤੀ ਕਰ ਸਕਦੇ ਆ। ਫਿਰ ਹੋਰ ਵੀ ਸਕੀਮਾਂ, ਚਲੋ ਇੱਕ ਲੰਬੀ ਚੌੜੀ ਗੱਲ ਆ ਕਿ ਇੰਨਿਆਂ ਨੂੰ ਆਪਾਂ 50,000 ਦਿਆਂਗੇ ਸਾਲ ਦਾ, ਉਸ ਤੋਂ ਬਾਅਦ ਆਪਾਂ ਲੱਖ ਰੁਪਇਆ ਦਿਆਂਗੇ, ਫਿਰ ਉਹਦੇ ਵਿੱਚ 1% 10% ਵਾਧਾ ਕਰਾਂਗੇ। ਪਰ ਕਰਨਾ ਕਿੱਥੋਂ ਆ ਜੀ? ਬੱਸਾਂ ਤਾਂ ਤੁਹਾਡੀਆਂ ਖੜੀਆਂ, ਬੱਸਾਂ ਦੇ ਟਾਇਰਾਂ ਪੱਖੋਂ ਖੜੀਆਂ ਤੁਹਾਡੀਆਂ, ਟਰਾਂਸਪੋਰਟ ਵਿਭਾਗ ਤੁਹਾਡਾ ਖੋਖਲਾ ਹੋ ਚੁੱਕਿਆ।
ਜੀ ਜੀ।
ਨਹੀਂ ਤਾਂ ਆਪਾਂ ਖਬਰਾਂ ਕਰਦੇ ਹੋ ਕੀ ਕੀ ਦੱਸਦੇ ਨੇ ਜੀ। ਮਤਲਬ ਕਿ ਉਹ ਹਾਥੀ ਦੇ ਦੰਦ ਨਾ ਕਹਾਵਤ, ਹਾਥੀ ਦੇ ਦੰਦ ਕਹਿਣ ਨੂੰ ਹੋਰ ਤੇ ਦਿਖਾਉਣ ਨੂੰ ਹੋਰ ਹੈ ਨਾ।
ਜੀ।
ਸੋ ਹਿਸਾਬ ਹੈ punjab ਸਰਕਾਰ ਦਾ ਜੀ।
ਜੀ।
ਕਹਿੰਦੇ ਬਹੁਤ ਕੁਝ ਪਏ ਆ, ਪਰ ਹੁਣ ਪੱਲੇ ਕਿੰਨਾ ਕਹਿਣਾ ਤੇ ਮੈਨੂੰ ਲੱਗਦਾ ਬੋਲ ਕੇ ਦੱਸਣ ਦੀ ਲੋੜ ਤਾਂ ਨਹੀਂ ਹੈ।
ਬਸ ਮਾਫੀ ਚਾਹੁੰਦਾ ਚੇਤਨ ਜੀ, ਮੇਰਾ ਆਖਰੀ ਸਵਾਲ ਹੈ, land ਪੂਲਿੰਗ ਤੋਂ ਥੋੜਾ ਹਟ ਕੇ ਮੇਰਾ ਇੱਕ ਸਵਾਲ ਹੈ। ਆਪਾਂ ਦੇਖਦੇ ਹਾਂ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ bhagwant maan ਵੱਲੋਂ ਕਿ ਆਪਾਂ ਆਹ ਕਰ ਦਾਂਗੇ, ਜੋ ਕਰ ਦਾਂਗੇ, ਵੱਡੇ ਵੱਡੀਆਂ ਫਲੈਕਸਾਂ ਲਵਾਈਆਂ ਜਾਂਦੀਆਂ ਨੇ, ਕਿੰਨੇ ਕੁ ਕੰਮ ਹੋ ਰਹੇ ਜੀ ਉਹ ਵਾਲੇ? ਆਪਾਂ ਹੁਣ ਦੇਖ ਰਹੇ ਹਾਂ ਕਿ ਹਰ ਪੰਜਾਬੀ ਪਰਿਵਾਰ ਨੂੰ ਸਿਹਤ ਬੀਮਾ ਦੇ ਰਹੇ 10 ਲੱਖ ਰੁਪਈਆ। ਮੈਨੂੰ ਲੱਗਦਾ ਕਿ ਕਿਤੇ ਇਹ ਚੀਜ਼ਾਂ ਪੂਰੀਆਂ ਹੋਣਗੀਆਂ ਜੀ?
ਪਿਛਲੇ ਦਿਨੀ 2 ਕੁ ਦਿਨ ਪਹਿਲਾਂ ਲੁਧਿਆਣੇ ਨੂੰ ਗਿਆ ਸੀਗਾ।
ਅੱਛਾ ਜੀ।
ਲੁਧਿਆਣੇ ਜਦੋਂ ਅਸੀਂ ਕਲੋਕ ਟਾਵਰ ਵੱਲ ਨੂੰ ਹੋਏ ਨਾ ਜੀ, ਲੁਧਿਆਣੇ ਮੋਸਟਲੀ ਤੁਹਾਨੂੰ ਪਤਾ ਮਹੱਲਿਆਂ ਦੇ ਵਿੱਚ ਵੀ ਪੁਲੇ ਪੁਲ ਬਣੇ ਹੋਏ ਆ ਮਾਰਕੀਟ ਦੇ ਵਿੱਚ।
ਹਾਂਜੀ ਹਾਂਜੀ, ਪੁਲ ਬਣੇ ਹੋਏ ਨੇ ਜੀ ਜੀ।
ਉਹ ਦੇਖੋ ਪੁਲ ਦੇ ਥੱਲੇ ਸਾਰੇ ਪਾਸੇ ਮੁੱਖ ਮੰਤਰੀ bhagwant maan ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ।
ਤੁਸੀਂ ਮੈਨੂੰ ਲੱਗਦਾ ਆਪਣੀ ਪਰਸਨਲ ਆਈਡੀ ਤੋਂ ਵੀਡੀਓ ਵੀ ਸ਼ੇਅਰ ਕੀਤੀ ਸੀਗੀ ਜੀ
ਇਤਿਹਾਸਕ ਫੈਸਲਾ, ਹਾਂ ਮੈਂ ਵੀਡੀਓ ਵੀ ਸ਼ੇਅਰ ਕੀਤੀ ਸੀਗੀ ਕਿ ਲੁਧਿਆਣੇ ਦੇ ਪੁਲਾਂ ਦੀ ਸ਼ਾਨ ਮੁੱਖ ਮੰਤਰੀ bhagwant maan.
bhagwant maan।
ਉਹ ਦੇਖੋ ਹਰ ਪਾਸੇ ਲਾਇਆ ਵਾ। ਉਹ ਅਜੇ ਆਪ ਹੀ ਕਹਿੰਦੇ ਆ ਇਹ ਕਿ ਇਹਨੂੰ ਹਲੇ 2 ਤੋਂ 3 ਮਹੀਨਿਆਂ ਦਾ ਸਮਾਂ ਲੱਗਣਾ। ਦੇਖੋ ਪੈਸੇ ਤੁਹਾਡੇ ਕੋਲ ਨਹੀਂ, ਤੁਸੀਂ 10 ਲੱਖ ਦਾ ਸਿਹਤ ਬੀਮਾ ਕਿੱਦਾਂ ਦੇ ਦੋਗੇ? ਪਰ ਜੇ ਦੇ ਦਿੰਦੇ ਨੇ ਤਾਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ ਹੱਥ ਜੋੜ ਕੇ, ਕਿਉਂਕਿ ਪ੍ਰੀਤ ਜੀ ਕਹਿੰਦੇ ਹਿੰਦੁਸਤਾਨ ਦੇ ਵਿੱਚ ਸਿਰਫ ਦੋ ਚੀਜ਼ਾਂ ਬੰਦੇ ਨੂੰ ਮਾਰਦੀਆਂ।
ਬਿਲਕੁਲ। ਤਾਂ ਅਸੀਂ ਵੀ ਧੰਨਵਾਦ ਕਰਦੇ ਹਾਂ ਜੀ। ਜੀ।
ਬੰਦਾ ਗਰੀਬੀ ਰੇਖਾ ਵੱਲ ਕਿਉਂ ਧੱਕਿਆ ਜਾਂਦਾ? ਸਿਹਤ ਪੱਖੋਂ ਮੇਨਲੀ, ਤੇ ਦੂਜਾ ਐਜੂਕੇਸ਼ਨ ਪੱਖੋਂ, ਕਿਉਂਕਿ ਐਜੂਕੇਸ਼ਨ ਇੱਥੇ ਦੀ ਮਹਿੰਗੀ ਬਹੁਤ ਆ।
ਜੀ। ਐਜੂਕੇਸ਼ਨ,
ਸਰਕਾਰੀ ਹਾਲ ਕੀ ਆ ਸਾਰੇ ਪਤਾ।
ਪਰ ਇਹ ਤਾਂ ਫ੍ਰੀ ਦੇਣ ਦੀਆਂ ਗੱਲਾਂ ਕਰਦੇ ਸੀ।
ਦੇਖੋ ਫ੍ਰੀ ਦੋ ਚੀਜ਼ਾਂ, ਮੈਂ ਤਾਂ ਜੋ ਮੇਰੀ ਮੰਨਣਾ, ਫ੍ਰੀ ਸਿਰਫ ਦੋ ਚੀਜ਼ਾਂ ਚਾਹੀਦੀਆਂ, ਹੈਲਥ ਐਂਡ ਐਜੂਕੇਸ਼ਨ।
ਹੂੰ ਹੂੰ ਹੂੰ
ਉਸ ਤੋਂ ਬਾਅਦ ਤੁਸੀਂ ਹੈਲਥ ਲੋਕਾਂ ਨੂੰ ਦਿਓ ਵਧੀਆ, ਤੁਸੀਂ ਲੋਕਾਂ ਨੂੰ ਵਧੀਆ ਐਜੂਕੇਸ਼ਨ ਦਿਓ, ਲੋਕ ਬਿਜਲੀ ਦੇ ਬਿੱਲ ਵੀ ਦੇ ਦੇਣਗੇ, ਲੋਕ ਟਰਾਂਸਪੋਰਟ ਦਾ ਕਿਰਾਇਆ ਵੀ ਖਰਚ ਲੈਣਗੇ, ਲੋਕਾਂ ਨੂੰ ਕੋਈ ਨੀਲੇ ਪੀਲੇ ਹਰੇ ਕਾਰਡ ਬਣਾਉਣ ਦੀ ਲੋੜ ਨਹੀਂ ਪੈਣੀ।
ਹੂੰ ਹੂੰ ਬਿਲਕੁਲ। ਬਿਲਕੁਲ।
ਜਿਹੜੇ ਵਿਚਾਰੇ ਕਈ ਆਪਾਂ ਦੇਖਦੇ ਹਾਂ ਕਈ ਵਾਰ ਬਜ਼ੁਰਗ ਵੀ ਹੁੰਦੇ, ਉਹ ਲਾਈਨਾਂ ਦੇ ਵਿੱਚ ਲੱਗੇ ਹੁੰਦੇ ਡੀਪੂ ਵਾਲੀ ਕਣਕ ਲੈਣ ਦੇ ਲਈ, ਹੈ ਨਾ।
ਜੀ। ਜੀ ਜੀ, ਦਾਣੇ ਲੈਣ, ਕਣਕ ਲੈਣ ਜੀ।
ਮੇਰਾ ਤਾਂ ਮੰਨਣਾ ਇਹ ਆ ਜੀ, ਮੇਰਾ ਕੀ ਹਰ ਇੱਕ ਦਾ ਮੰਨਣਾ, ਜੇ 150 ਕਰੋੜ ਦੀ ਆਬਾਦੀ ਆ ਤੇ 150 ਕਰੋੜ ਦੀ ਆਬਾਦੀ ਇਹੀ ਕਹੂਗੀ ਕਿ ਸਿਰਫ ਹੈਲਥ ਤੇ ਐਜੂਕੇਸ਼ਨ ਇਹ ਫ੍ਰੀ ਚਾਹੀਦਾ, ਹੋਰ ਕੁਛ ਨਹੀਂ।
ਹੂੰ ਜੀ। ਤੇ ਐਜੂਕੇਸ਼ਨ ਜੀ।
ਫ੍ਰੀ ਫ੍ਰੀ ਨੇ punjab ਦਾ ਭੱਠਾ ਬਿਠਾਇਆ ਜੀ।
ਹੂੰ
ਅੱਜ punjab ਦੇ ਸਿਰ ਜਿਹੜਾ 4 ਲੱਖ ਕਰੋੜ ਦੇ 4.5 ਲੱਖ ਦੇ ਕਰੋੜ ਦਾ ਕਰਜ਼ਾ ਹੋਇਆ ਨਾ, ਇਹ ਇਕੱਲਾ ਮੁੱਖ ਮੰਤਰੀ bhagwant maan ਨਹੀਂ, ਇਹ ਸਾਰੇ ਹੀ ਜ਼ਿੰਮੇਵਾਰ ਨੇ।
ਜੀ।
ਅਕਾਲੀ ਦਲ ਬਾਦਲਾਂ ਤੋਂ ਲੈ ਕੇ ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਹੁਣ ਮੁੱਖ ਮੰਤਰੀ bhagwant maan.
ਹੂੰ ਆਪਾਂ ਇਹ ਕਹਿ ਸਕਦੇ ਕਿ ਫ੍ਰੀ ਫ੍ਰੀ ਦੇ ਰੌਲੇ ਨੇ ਲੋਕਾਂ ਨੂੰ ਅਪਾਹਿਜ ਬਣਾ ਤਾ।
ਦੇਖੋ ਜੀ, ਵਿਕਲਾਂਗ ਆ ਆਪਾਂ ਸਾਰੇ, ਜਦ ਸਾਨੂੰ ਕੁਛ ਆਉਣਾ ਹੀ ਨਹੀਂ ਉਹ ਤਾਂ ਜਿਹੜਾ ਬੰਦਾ ਹੁਣ ਕਹਿੰਦਾ ਮੈਂ ਕੰਮ ਨਹੀਂ ਕਰਨਾ, ਆਪਾਂ ਬਹੁਤ ਸਾਰੇ ਬੰਦਿਆਂ ਨੂੰ ਦੇਖਦੇ ਜਿਹੜੇ ਆਮ ਤੌਰ ਤੇ ਉਹ ਕਹਿ ਦਿੰਦੇ, ਕਹਿੰਦੇ ਕੰਮ ਕਰਕੇ ਕੀ ਕਰਨਾ, ਰਾਸ਼ਨ ਡਿਪੂਆਂ ਤੋਂ ਮਿਲ ਜਾਂਦਾ ਤੇ ਬਿਜਲੀ ਫ੍ਰੀ ਆ, ਆਮ ਆਦਮੀ ਕਲੀਨਿਕ ਖੁੱਲ੍ਹਿਆ, ਬੁਖਾਰ ਬਖੂਰ ਚੜ੍ਹਦਾ ਤਾਂ ਇੱਥੋਂ ਦਵਾਈ ਲੈ ਲੈਂਦੇ ਆ।
ਜੀ। ਹੂੰ ਹਾਂ ਬਿਲਕੁਲ। ਜੀ। ਫ੍ਰੀ ਫ੍ਰੀ ਆ। ਹੂੰ
ਪਤਾ ਤਾਂ ਉਦੋਂ ਲੱਗਦਾ ਜਦੋਂ ਵੱਡੀ ਬਿਮਾਰੀ ਕੋਈ ਲੱਗ ਜਾਂਦੀ ਆ, ਫਿਰ ਉਦੋਂ ਹਸਪਤਾਲ, ਸਿਵਲ ਹਸਪਤਾਲ ਕੀ ਆ ਤਾਂ ਰੈਫਰ ਕਰਨ ਨੂੰ ਰੱਖੇ ਹੋਆ ਜੀ, ਰੈਫਰ ਟੂ ਫਲਾਨੇ ਹਸਪਤਾਲ, ਰੈਫਰ ਟੂ ਪੀਜੀਆਈ ਨੂੰ।
ਬਿਲਕੁਲ ਜੀ ਬਿਲਕੁਲ। ਬਿਲਕੁਲ। ਜੀ ਜੀ।
ਪੀਜੀਆਈ ਕੋਈ ਬਾਹਰ ਪੁੱਛਦਾ ਸਿੱਧੇ ਕਿਤੇ ਜਾ ਕੇ?
ਬਿਲਕੁਲ।
ਕੋਈ ਨਹੀਂ ਉੱਥੇ ਪੁੱਛਦਾ ਜੀ। ਮੈਂ ਧੱਕੇ ਖਾਧੇ ਹੋਏ ਪੀਜੀਆਈ ਵੀ, ਉਹ ਵੀ ਕਿਸੇ ਵੇਲੇ ਆਪਾਂ ਕਿੱਸਾ ਸ਼ੇਅਰ ਕਰਾਂਗੇ ਤੁਹਾਡੇ ਨਾਲ।
ਜੀ। ਜੀ।
ਪਰ ਕੁੱਲ ਮਿਲਾ ਕੇ ਇਹ ਆ ਕਿ ਐਵੇਂ ਖਾਲੀ ਪੀਪਾ ਖੜਕਾਈ ਜਾਂਦੇ, ਪੱਲੇ ਪੁੱਲੇ ਇਹਨਾਂ ਦੇ ਕੁਛ ਨਹੀਂ।
ਹੂੰ ਹੂੰ
ਇਸ ਕਰਕੇ ਜਿਹੜਾ ਮਨਾਂ ਦੇ ਲੋਕਾਂ ਦੇ ਮਨੋਂ ਤਾਂ 3 ਸਾਲਾਂ 'ਚ ਉਤਰ ਗਏ ਹੋਗਾ, 3 ਸਾਲਾਂ ਕੀ ਪਹਿਲੇ ਉਤਰ ਗਏ, ਹੁਣ ਤਾਂ 3.5 ਸਾਲ ਦੇ ਕਰੀਬ ਦਾ ਸਮਾਂ ਹੋ ਗਿਆ।
ਜੀ। ਜੀ।
ਮਾੜੇ ਮੋਟੇ ਜਿਹੜੀ ਇਹਨਾਂ ਦੀ land ਪੂਲਿੰਗ policy ਨੇ ਇਹਨਾਂ ਨੂੰ ਲੈ ਬਹਿਣਾ ਜੀ।
ਜੀ।
punjab ਦੇ ਵਿੱਚ ਬੀਜੇਪੀ ਵਾਲਿਆਂ ਦਾ ਕੀ ਹਾਲ ਹੋਇਆ, ਫੁੱਲ ਵਾਲਿਆਂ ਦਾ।
ਬਿਲਕੁਲ।
ਪਤਾ ਨਾ ਕਿੱਦਾਂ ਕੱਪੜੇ ਪਾੜ ਪਾੜ ਦੌੜਾਏ ਸੀਗੇ ਉਹ ਪੰਜਾਬੀਆਂ ਨੇ, ਜ਼ਿਮੀਂਦਾਰਾਂ ਨੇ, ਲੋਕਾਂ ਨੇ।
ਜੀ।
ਸੋ ਉਹ ਸਮਾਂ ਹੁਣ ਦੂਰ ਨਹੀਂ, ਮੈਨੂੰ ਲੱਗਦਾ ਹੁਣ ਉਹ ਤਸਵੀਰਾਂ ਇਹਨਾਂ ਦੀਆਂ ਸਾਹਮਣੇ ਆਉਣਗੀਆਂ।
ਜੀ।
ਸੁਰਖੀਆਂ ਦੇ ਵਿੱਚ ਹੁਣ ਇਹ ਰਹਿਣਗੇ
ਜੀ। ਚੇਤਨ ਜੀ, ਮੈਂ ਐਪੀਸੋਡ ਖਤਮ ਕਰਨਾ ਚਾਹੁੰਦਾ ਇੱਥੇ। ਬਸ ਇਹ ਲਾਸਟ ਕਿ ਹੁਸ਼ਿਆਰਪੁਰ ਦੇ ਲੀਡਰਾਂ ਨੂੰ ਜੇ ਤੁਸੀਂ ਆਪਣੇ ਵੱਲੋਂ ਕੁਝ ਕਹਿਣਾ ਚਾਹੋਗੇ ਕਿ ਕਿਸਾਨਾਂ ਦੀ ਵਾਗਡੋਰ ਸਾਂਭ ਲਓ, ਉਹਨਾਂ ਦੀ ਗੱਲ ਸੁਣ ਲਓ, ਤੁਸੀਂ ਵੀ ਨਿਡਰ ਹੋ ਕੇ ਬੋਲਦੇ ਹੋ, ਧਾਕੜ ਤਰੀਕੇ ਨਾਲ ਬੋਲਦੇ ਹੋ, ਜੇ ਕੁਝ ਕਹਿਣਾ ਚਾਹੁੰਦੇ ਹੋਵੋਗੇ ਤਾਂ ਕੀ ਕਹੋਗੇ ਜੀ?
ਨਹੀਂ, ਮੈਂ ਨਿਕੰਮਿਆਂ ਤੋਂ ਕਾਹਦੀ ਆਸ ਜੀ, ਇਹ ਤਾਂ ਨਖਿੱਧ leader ਆ ਹੁਸ਼ਿਆਰਪੁਰ ਦੇ।
ਬਹੁਤ ਵੱਡਾ ਜਵਾਬ ਦੇ ਰਹੇ ਹੋ ਤੁਸੀਂ ਇਸ ਚੀਜ਼ ਤੇ ਜੀ।
ਨਿਕੰਮੇ ਆ ਜੀ, ਮੈਂ ਤਾਂ ਮੂੰਹ ਤੇ ਕਹਿ ਦਿੰਦਾ, ਮੈਂ ਕਈ ਵਾਰ ਕਿਹਾ, ਮੈਂ ਕਿਹੜਾ ਪਹਿਲੀ ਵਾਰੀ ਕਹਿੰਦਾ ਜੀ।
ਜੀ।
ਜਿਹਨਾਂ ਕੋਲ ਸੜਕਾਂ, ਗਲੀਆਂ, ਨਾਲੀਆਂ ਤੱਕ ਸਾਡਾ ਹੁਸ਼ਿਆਰਪੁਰ ਇਹਨਾਂ ਨੇ ਫਸਾ ਕੇ ਰੱਖਿਆ ਹੋਇਆ, ਹੋਰ ਇਹਨਾਂ ਤੋਂ ਆਪਾਂ ਕੀ ਕਰ ਲਈਏ?
ਠੀਕ ਹੈ।
ਕਿਸਾਨਾਂ ਨੇ ਜਿਹਨਾਂ ਦੀ ਆਪਾਂ ਬਾਰ-ਬਾਰ ਕਿਸਾਨ ਕਹਿ ਰਹੇ ਹਾਂ ਕਿਉਂਕਿ ਜਿਹਨਾਂ ਦੀ ਜ਼ਮੀਨ ਵਿੱਚ ਆਈ ਹੋ ਆ, ਉਹ ਸਾਰੇ ਜ਼ਿਮੀਂਦਾਰਾਨਾ ਹੀ ਕਰਦੇ ਨੇ ਜੀ, ਕਿਸਾਨੀ ਕਰਦੇ ਨੇ।
ਜੀ। ਜੀ ਜੀ।
ਉਹ dr raj kumar chabewal ਨੂੰ ਵੀ ਮਿਲੇ, ਸਾਂਸਦ ਜਿਹੜੇ ਹੁਸ਼ਿਆਰਪੁਰ ਤੋਂ, ਉਹ braham shankar jimpa ਨੂੰ ਵੀ ਮਿਲੇ, ਉਹ ਕੈਬਨਿਟ ਮੰਤਰੀ ravjot ਨੂੰ ਵੀ ਮਿਲੇ। ਉਹ ਪਹਿਲੇ ਹੀ ਕਹਿੰਦੇ ਸੀਗੇ, ਕਹਿੰਦੇ ਅਸੀਂ ਤਾਂ ਖਾਨਾ ਪੂਰਤੀ ਕਰਦੇ ਹੈਗੇ, ਸਾਰੇ ਦੇ ਸਾਰੇ ਨਿਕੰਮੇ ਹੀ ਆ, ਸਾਨੂੰ ਬਹੁਤੀ ਆਸ ਕਿਸੇ ਤੋਂ ਹੈ ਨਹੀਂ ਉਹ।
ਜੀ।
ਸੋ ਆ ਕੁਝ ਵੀ ਫਿਰ ਨਿਕੰਮੇ ਹੀ ਨਿਕਲੇ, ਜਦ ਕੁਝ ਕਰ ਹੀ ਨਹੀਂ ਸਕੇ ਜੀ।
ਜੀ ਬਿਲਕੁਲ।
ਸਹੀ ਜਵਾਬ ਆ, ਮੈਂ ਤਾਂ ਕੋਈ ਇਹਨਾਂ ਤੋਂ ਉਮੀਦ ਨਹੀਂ ਕਰ ਸਕਦੇ। ਹੁਣ ਤਾਂ ਅਪੀਲਾਂ ਕਰ ਕਰਕੇ ਸਾਡੇ ਹੱਥ ਜੋੜ ਜੋੜ ਕੇ ਹੱਥ ਵੀ ਘਸ ਗਏ ਤਾਂ ਜੀਭਾਂ ਵੀ ਘਸ ਗਈਆਂ, ਹੈ ਨਹੀਂ, ਨਿਕੰਮੇ ਆ ਜੀ ਸਾਰੇ।
ਜੀ, ਬਹੁਤ ਬਹੁਤ ਧੰਨਵਾਦ ਚੇਤਨ ਜੀ।
ਧੰਨਵਾਦ ਜੀ।